ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਲੇ ਗੋਪਾਲ ਰਾਏ ਅਕੁਲ ਨਿਰੰਜਨ, ਭਗਤ ਦਾਨ ਦੀਜੈ ਜਾਚੈ ਸੰਤ ਜਨ। ਰਹਾਉ। ਜਾਚੈ ਘਰ ਦਿਗ ਦਿਸੈ ਸਰਾਇਚਾ, ਬੈਕੁੰਠ ਭਵਨ ਚਿਤਰਸਾਲਾ। ਸਪਤ ਲੋਕ ਸਮਾਨ ਭੂਰੀਅਲੇ, ਜਾਚੈ ਘਰ ਲਕਸ਼ਮੀ ਕੁਆਰੀ। ਚੰਦ ਸੂਰਜ ਦੀਵੜੇ ਕੌਤਕ ਕਾਲ ਬਪੁੜਾ, ਕੋਟਵਾਲ ਸੋ ਕਰਾ ਸ੍ਰੀ। ਸੋ ਐਸਾ ਰਾਜਾ ਸ੍ਰੀ ਨਰ ਹਰੀ। ਜਾਚੈ ਘਰ ਕੁਲਾਲ ਬ੍ਰਹਮਾ ਚਤੁਰ ਮੁਖ ਡਾਵੜਾ, ਜਿਨ ਬਿਸਵ ਸੰਸਾਰ ਰਾਚੀਲੇ। ਜਾ ਕੈ ਘਰ ਈਸਰ ਬਾਵਲਾ, ਜਗਤ ਗੁਰੂ ਤਤ ਸਾਰਖਾ ਗਿਆਨ ਪਾਖੀਲੇ। ਪਾਪ ਪੁੰਨ ਜਾਚੈ ਡਾਂਗੀਆ, ਦੁਆਰੈ ਚਿਤਰਗੁਪਤ ਲੇਖੀਆ। ਧਰਮ ਰਾਏ ਪਰਲੀ ਪ੍ਰਤਹਾਰ, ਸੋ ਐਸਾ ਰਾਜਾ ਸ੍ਰੀ ਗੋਪਾਲ। ਜਾਚੈ ਘਰ ਗਣ ਗੰਧਰਵ ਰਿਖੀ, ਬਪੜੇ ਢਾਡੀਆਂ ਗਾਵੰਤ ਆਛੈ। ਸਰਬ ਸ਼ਾਸਤਰ ਬਹੁ ਰੂਪੀਆ, ਅਨਗਰੂਆ ਅਖਾੜਾ ਮੰਡਲੀਕ ਬੋਲ ਬੋਲੇ ਕਾਛੈ। ਚੌਰ ਢੂਲ ਜਾਚੈ ਹੈ ਪਵਨ, ਚੇਰੀ ਸਕਤ ਜੀਤ ਲੇ ਭਵਨ। ਅੰਡ ਟੂਕ ਜਾਚੈ ਭਸਮਤੀ, ਸੋ ਐਸਾ ਰਾਜਾ ਤ੍ਰਿਭਵਨ ਪਤੀ। ਜਾਚੈ ਘਰ ਕੂਰਮਾ ਪਾਲ ਸਹਿਸਰ ਫਨੀ, ਬਾਸਕ ਸੇਜ ਵਾਲੂਆ। 18 ਭਾਰ ਬਨਾਸਪਤੀ, ਮਾਲਣੀ ਛਿਨਵੈ ਕਰੋੜੀ। ਮੇਘਮਾਲਾ ਪਾਣੀ ਹਾਰੀਆ। ਨਖ ਪਰਸੇਵ ਜਾਚੈ ਸੁਰਸਰੀ, ਸਪਤ ਸਮੁੰਦ ਜਾਚੈ ਘੜਥਲੀ। ਏਤੇ ਜੀ ਜਾਚੈ ਵਰਤਣੀ, ਸੋ ਐਸਾ ਰਾਜਾ ਤ੍ਰਿਭਵਨ ਧਣੀ। ਜਾਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ, ਅੰਬਰੀਕ ਨਾਰਦ ਨੇਜੈ ਸਿੱਧ ਬੁੱਧ, ਗਣ ਗੰਧਰਵ ਬਾਨ ਵਹਿਲਾ। ਇਤੇ ਜੀ ਜਾਚੈ ਹੈ ਕਰੀ, ਸਰਬ ਵਿਆਪਕ ਅੰਤਰ ਹਰੀ। ਪ੍ਰਣਵੈ ਨਾਮਦੇਉ ਜਾਚੀ ਆਣ, ਸਗਲ ਭਗਤ ਜਾਚੈ ਨਿਸ਼ਾਨ। ਮਲਾਰ। ਮੌ ਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਰਹਾਉ। ਆਲਾਵੰਤੀ ਇਹ ਭਰਮ ਜੋ ਹੈ, ਮੁਝ ਉਪਰ ਸਭ ਕੋ ਪਿਲਾ। ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੋ ਬਾਪ ਬੀਠੁਲਾ। ਮੂਏ ਮੂਏ ਜੋ ਮੁਕਤ ਦੇਹੋਗੇ, ਮੁਕਤ ਨ ਜਾਣੈ ਕੋਇਲਾ। ਏ ਪੰਡੀਆ ਮੋਕੋ ਢੇਡ ਕਹਿਤ, ਤੇਰੀ ਪੈਜ ਪਛੌਂਡੀ ਹੋਇਲਾ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤਭੁਜ ਭਇਓ ਅਪਾਰਲਾ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਮਲਾਰ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਨਾਗਰ ਜਨਾ ਮੇਰੀ ਜਾਤ ਬਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰ ਸਰੀ ਸਲਲ ਕਿਰਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰ ਸਰੀ ਮਿਲਤ ਨਹਿ ਹੋਏ ਆਨੰ। ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਾਗਉਤ ਲਿਖੀਐ, ਤਿਹ ਊਪਰੇ ਪੂਜੀਐ ਕਰ ਨਮਸਕਾਰੰ। ਮੇਰੀ ਜਾਤ ਕੁਟ ਬਾਂਡਲਾ ਢੋਰ ਢੋਵੰਤਾ, ਨਿਤੈ ਬਨਾਰਸੀ ਆਸ ਪਾਸਾ। ਅਬ ਬਿਪਰ ਪ੍ਰਧਾਨ ਤਿਹ ਕਰੈ, ਡੰਡੌਤ ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਮਲਾਰ। ਹਰ ਜਪਤ ਤੇਉ ਜਨਾ ਪਦਮ ਕਵਲਾਸ ਪਤ, ਤਾ ਸਮ ਤੁਲ ਨਹੀਂ ਆਨ ਕੋ। ਏਕ ਹੀ ਏਕ ਅਨੇਕ ਹੋਏ ਬਿਸਤਰਿਓ, ਆਨ ਰੇ ਆਨ ਭਰਪੂਰ ਸੋ। ਰਹਾਉ। ਜਾਚੈ ਭਾਗਵਤ ਲੇਖੀਐ, ਅਵਰ ਨਹੀਂ ਪੇਖੀਐ, ਤਾਸ ਕੀ ਜਾਤ ਅਛੋਪ ਛੀਪਾ। ਬਿਆਸ ਮਹਿ ਲੇਖੀਐ, ਸਨਕ ਮੈਂ ਪੇਖੀਐ, ਨਾਮ ਕੀ ਨਾਮ ਨਾ ਸਪਤ ਦੀਪਾ। ਜਾ ਕੈ ਈਦ ਬਕਰੀਦ ਕੁਲ ਗਊ ਰੇ, ਬਦ ਕਰਹਿ ਮਾਨੀਐ ਸੇਖ ਸ਼ਹੀਦ ਪੀਰਾ। ਜਾਚੈ ਬਾਪ ਵੈਸੀ ਕਰੀ, ਪੂਤ ਐਸੀ ਸਰੀ, ਤੇਹੂ ਰੇ ਲੋਕ ਪ੍ਰਸਿੱਧ ਕਬੀਰਾ। ਜਾ ਕੇ ਕੁਟੰਬ ਕੇ ਢੇਡ ਸਭ ਢੋਰ ਢੋਵੰਤ ਫਿਰੈ, ਅਜਹੁ ਬਨਾਰਸੀ ਆਸ ਪਾਸਾ। ਆਚਾਰ ਸਹਿਤ ਬਿਪਰ ਕਰੈ ਡੰਡਉ ਤਿਨ ਤਨੈ, ਰਵਿਦਾਸ ਦਾਸਾਨ ਦਾਸਾ। ਮਲਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਰਹਾਉ। ਮੈਲੇ ਕਪਰੇ ਕਹਾਂ ਲਉ ਧੋਵੋ, ਆਵੇਗੀ ਨੀਂਦ ਕਹਾਂ ਲਗ ਸੋਵੋ। ਜੋਈ ਜੋਈ ਜੋਰਿਓ, ਸੋਈ ਸੋਈ ਫਾਟਿਓ, ਝੂਠੈ ਬਨਜ ਉਠ ਹੀ ਗਈ ਹਾਟਿਓ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰਾ ਮਨ ਸਾਧ ਜਨਾ ਮਿਲ ਹਰਿਆ, ਹਉ ਬਲ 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 ਸਾਧ ਜਨਾ ਕੋ, ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਹਮ ਸਾਧ ਜਨਾ ਪਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਮਨੁਆ ਚਲੈ ਚਲੈ ਬਹੁ ਬਹੁ ਬਿਧ, ਮਿਲ ਸਾਧੂ ਵਸਗਤ ਕਰਿਆ।
ਜਿਉ ਜਲ ਤੰਤ ਪਸਾਰਿਓ ਬਦਕ, ਗ੍ਰਸ ਮੀਨਾ ਵਸਗਤ ਖਰਿਆ। ਹਰ ਕੇ ਸੰਤ ਸੰਤ ਭਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉਮੈ ਦੁਰਤ ਗਿਆ ਸਭ ਨੀਕਰ, ਜਿਉ ਸਾਬੁਨ ਕਾਪੁਰ ਕਰਿਆ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਕਾਨੜਾ ਮਹੱਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੇਨ, ਹਰ ਹਰ ਕਥਾ ਸੁਣੀ ਮਿਲ ਸੰਗਤ, ਮਨ ਕੋਰਾ ਹਰ ਰੰਗ ਭੇਨ। ਰਹਾਉ। ਹਮ ਅਚਿਤ ਅਚੇਤ ਨ ਜਾਣੈ, ਗਤ ਮਿਤ ਗੁਰ ਕੀਏ ਸੁਚਿਤ ਚਿਤੇਨ। ਪ੍ਰਭ ਦੀਨ ਦਿਆਲ ਕੀਓ ਅੰਗੀਕਿਰਤ, ਮਨ ਹਰ ਹਰ ਨਾਮ ਜਪੇਨ। ਹਰ ਕੇ ਸੰਤ ਮਿਲੈ ਮਨ ਪ੍ਰੀਤਮ, ਕਟ ਦੇਵੋ ਹੀਰਾ ਤੇਨ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿ ਪਵੇਨ। ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਜਨ ਕੀ ਮਹਿਮਾ ਬਰਨ ਨ ਸਾਕੋ, ਓਈ ਊਤਮ ਹਰ ਹਰ ਕੇਨ। ਤੁਮ ਹਰ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਾਸ ਦੇਨ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਲਦ ਵਾਖਰ ਹਰ ਹਰ ਲੇਨ। ਕਾਨੜਾ ਮਹੱਲਾ ਚੌਥਾ। ਜਪ ਮਨ RAM ਨਾਮ ਪ੍ਰਗਾਸ, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗ੍ਰਹਿ ਉਦਾਸ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ ਨਰ ਹਰ, ਪ੍ਰਭ ਕਿਰਪਾ ਕਰੀ ਕਿਰਪਾਸ। ਅਨੰਦਨ ਅਨੰਦ ਭਇਆ ਮਨ ਬਿਗਸਿਆ, ਉਦਮ ਭਏ ਮਿਲਣ ਕੀ ਆਸ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗਰਾਸ। ਕਿਲਬਿਖ ਦਹਨ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਕਿਆ ਹਮ ਕਿਰਮ ਕਿਆ ਕਰਮ ਕਮਾਵੈ, ਮੂਰਖ ਮੁਗਧ ਰਖੇ ਪ੍ਰਭ ਤਾਸ। ਅਵਗੁਨੀਆਰੇ ਪਾਥਰ ਤਾਰ ਭਾਰੇ, ਸਤ ਸੰਗਤ ਮਿਲ ਧਰੇ ਤਰਾਸ। ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ, ਤੇ ਸਭ ਊਚ ਹਮ ਨੀਚ ਵਿਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲਿਏ ਪ੍ਰਭ ਪਾਸ। ਕਾਨੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਜਪਿਓ ਗੁਰਵਾਕ, ਹਰ ਹਰ ਕਿਰਪਾ ਕਰੀ ਜਗਦੀਸ਼ਰ। ਦੁਰਮਤ ਦੂਜਾ ਭਾਉ ਗਇਓ ਸਭ ਝਾਕ। ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ RAM ਰਵਿਓ ਗੁਪਲਾਕ। ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਵਿਖਿਆ ਕੇ ਤਾਕ। ਸੰਤ ਜਨਾ ਕੀ ਬਹੁਤ ਬਹੁ ਸ਼ੋਭਾ, ਜਿਨ ਉਰ ਧਾਰਿਓ ਹਰ ਰਸਕ ਰਸਾਕ। ਹਰ ਕੇ ਸੰਤ ਮਿਲੇ ਹਰ ਮਿਲਿਆ, ਜੈਸੇ ਗਊ ਦੇਖ ਬਛਰਾਕ। ਹਰ ਕੇ ਸੰਤ ਜਨਾ ਮੈਂ ਹਰ ਹਰ, ਤੇ ਜਨ ਊਤਮ ਜਨਕ ਜਨਾਕ।
ਤਿਨ ਹਰ ਹਿਰਦੈ ਬਾਸ ਬਸਾਨੀ, ਛੂਟ ਗਈ ਮੁਸਕੀ ਮੁਸਕਾਕ। ਤੁਮਰੇ ਜਨ ਤੁਮ ਹੀ ਪ੍ਰਭ ਕੀਏ, ਹਰ ਰਾਖ ਲੇਹੁ ਆਪਨ ਅਪਨਾਕ। ਜਨ ਨਾਨਕ ਕੇ ਸਖਾ ਹਰ ਭਾਈ, ਮਾਤ ਪਿਤਾ ਬੰਧਪ ਹਰ ਸਾਕ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ, ਹਰ ਹਰ ਵਸਤ ਮਾਇਆ ਗੜ ਵੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ। ਰਹਾਉ। ਮਿਥਿਆ ਭਰਮ ਭਰਮ ਬਹੁ ਭਰਮਿਆ, ਲੁਬਧੋ ਪੁੱਤਰ ਕਲਤਰ ਮੋਹ ਪ੍ਰੀਤ। ਜੈਸੇ ਤਰਵਰ ਕੀ ਤੁਛ ਛਾਇਆ, ਖਿਨ ਮੈਂ ਬਿਨਸ ਜਾਏ ਦੇਹ ਭੀਤ। ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਪਰਚੈ ਰਾਮ ਰਵਿਆ ਘਟ ਅੰਤਰ, ਅਸਥਿਰ ਰਾਮ ਰਵਿਆ ਰੰਗ ਪ੍ਰੀਤ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰ ਰੰਗ ਲਹੈ ਨ ਉਤਰੈ ਕਬਹੂੰ, ਹਰ ਹਰ ਜਾਇ ਮਿਲੈ ਹਰ ਪ੍ਰੀਤ। ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਤ ਕਟੀਤ। ਹਰ ਹਰ ਨਾਮ ਦਿਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਜਗਨਾਥ, ਘੂਮਨ ਘੇਰ ਪਰੇ ਬਿਖ ਬਿਖਿਆ, ਸਤਿਗੁਰ ਕਾਢ ਲਿਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰਹਰ, ਤੁਮ ਰਾਖ ਲੇਹੁ ਹਮ ਪਾਪੀ ਪਾਥ। ਕਾਮ ਕ੍ਰੋਧ ਬਿਖਿਆ ਲੋਭ ਲੁਭਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਵੱਡ ਪੁਰਖ ਵੱਡ ਅਗੰਮ ਅਗੋਚਰ, ਹਮ ਢੂੰਡ ਪਏ ਰਹੇ ਪਾਈ ਨਹੀਂ ਹਾਥ। ਤੂੰ ਪਰੈ ਪਰੈ ਅੰਪਰ ਅੰਪਰ ਸੁਆਮੀ, ਤੂੰ ਆਪਨ ਜਾਣੈ ਆਪ ਜਗਨਾਥ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲੇਹੁ ਜਗਨਾਥ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ। ਕਾਨੜਾ ਮਹੱਲਾ ਚੌਥਾ। ਪੜਤਾਲ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਜਾਪੋ RAM Gopal, ਹਰ ਰਤਨ ਜਵੇਹਰ ਲਾਲ। ਹਰ ਗੁਰਮੁਖ ਘੜ ਟਕਸਾਲ, ਹਰ ਹੋ ਹੋ ਕਿਰਪਾਲ। ਰਹਾਉ। ਤੁਮਰੇ ਗੁਣ ਅਗਮ ਅਗੋਚਰ ਏਕ ਜੀ, ਕਿਆ ਕਥੈ ਵਿਚਾਰੀ। RAM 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 ਲਾਲ। ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਣੈ, ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹਮਰੇ ਹਰ ਪ੍ਰਾਨ ਸਖਾ ਸੁਆਮੀ, ਹਰ ਮੀਤਾ ਮੇਰੇ ਮਨ ਤਨ।
ਜੀ ਹਰ ਹਰੇ ਹਰੇ RAM ਨਾਮ ਧਨ ਮਾਲ। ਜਾ ਕੋ ਭਾਗ ਤਿਨ ਲਿਓਰੀ ਸੁਹਾਗ, ਹਰ ਹਰ ਹਰੇ ਹਰੇ ਗੁਣ ਗਾਵੈ। ਗੁਰਮਤਿ ਹਉ ਬਲ ਬਲੇ, ਹਉ ਬਲ ਬਲੇ ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਕਾਨੜਾ ਮਹੱਲਾ ਚੌਥਾ। ਹਰ ਗੁਣ ਗਾਵੋ ਜਗਦੀਸ਼, ਏਕਾ ਜਿਹ ਕੀਚੈ ਲਖ ਬੀਸ। ਜਪ ਹਰ ਹਰ ਜਪ ਸ਼ਬਦ ਜਪੀਸ, ਹਰ ਹੋ ਹੋ ਕਿਰਪੀਸ। ਰਹਾਉ। ਹਰ ਕਿਰਪਾ ਕਰ ਸੁਆਮੀ ਹਮ ਲਾਇ, ਹਰ ਸੇਵਾ ਹਰ ਜਪ ਜਪੇ, ਹਰ ਜਪ ਜਪੇ ਜਪ ਜਾਪਉ ਜਗਦੀਸ਼। ਤੁਮਰੇ ਜਨ ਰਾਮ ਜਪੈ ਤੇ ਊਤਮ, ਤਿਨ ਕੋ ਹਉ ਘੁੰਮ ਘੁਮੇ ਘੁੰਮ ਘੁੰਮ ਜੀਸ। ਹਰ ਤੁਮ ਵਡ ਵਡੇ ਵਡੇ ਵਡ ਉੱਚੇ, ਸੋ ਕਰੈ ਜੇ ਸੁਧ ਭਾਵੀਸ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ, ਧੰਨ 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 ਗੁਰੂ ਛਾਵੀਸ। ਕਾਨੜਾ ਮਹੱਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ। ਸਤ ਸੰਗਤ ਮਿਲ ਭਜ ਰਾਮ, ਬੜ ਹੋ ਹੋ ਭਾਗ ਮਥਾਮ। ਰਹਾਉ। ਜਿਤ ਗ੍ਰਹਿ ਮੰਦਰ ਹਰ ਹੋਤ ਜਾਸ, ਤਿਤ ਘਰ ਆਨੰਦੋ ਆਨੰਦ ਭਜ ਰਾਮ ਰਾਮ ਰਾਮ। ਰਾਮ ਨਾਮ ਗੁਣ ਗਾਵੋ ਹਰ ਪ੍ਰੀਤਮ, ਉਪਦੇਸ਼ ਗੁਰੂ ਗੁਰ ਸਤਿਗੁਰਾ। ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ ਰਾਮ ਰਾਮ ਰਾਮ। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ, ਕਰਤਾ ਸਭ ਤੂੰ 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 ਰਾਮ ਰਾਮ ਰਾਮ। ਜਨ ਨਾਨਕੋ ਸ਼ਰਣਾਗਤੀ ਦੇਹੋ ਗੁਰਮਤੀ, ਭਜ ਰਾਮ ਰਾਮ ਰਾਮ। ਕਾਨੜਾ ਮਹੱਲਾ ਚੌਥਾ। ਸਤਿਗੁਰ ਚਾਟੋ ਪਗ ਚਾਟ, ਜਿਤ ਮਿਲ ਹਰ ਪਾਦਰ ਬਾਟ। ਭਜ ਹਰ ਰਸ ਰਸ ਹਰ ਗਾਟ, ਹਰ ਹੋ ਹੋ ਲਿਖੇ ਲਲਾਟ। ਰਹਾਉ। ਖਟ ਕਰਮ ਕਿਰਿਆ ਕਰ ਬਹੁ ਬਹੁ ਵਿਸਤਾਰ, ਸਿਤ ਸਾਧਕ ਜੋਗੀਆ ਕਰ ਜਟ ਜਟਾ ਜਟ ਜਾਟ। ਕਰ ਭੇਖ ਨ ਪਾਈਐ ਹਰ ਬ੍ਰਹਮ ਜੋਗ ਹਰ ਪਾਈਐ ਸਤ ਸੰਗਤੀ। ਉਪਦੇਸ਼ ਗੁਰੂ ਗੁਰ ਸੰਤ ਜਨਾ, ਖੋਲ ਖੋਲ ਕਪਾਟ। ਤੂੰ ਅਪਰੰਪਰ ਸੁਆਮੀ ਅਤ ਅਗਾਹ, ਤੂੰ ਭਰਪੁਰ ਰਹਿਆ ਜਲ ਥਲੇ। ਹਰ ਇਕ ਇੱਕੋ ਇਕ ਏਕੈ ਹਰ ਥਾਟ। ਤੂੰ ਜਾਣੈ ਸਭ ਬਿਦ ਬੂਝੈ ਆਪੇ, ਜਨ ਨਾਨਕ ਕੇ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ। ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ, ਹਰ ਹਰ ਅਗਮ ਅਗਾਧੋ। ਮਤ ਗੁਰਮਤਿ ਹਰ ਪ੍ਰਭ ਲਾਧੋ, ਧੁਰ ਹੋ ਹੋ ਲਿਖੇ ਲਲਾਦੋ। ਰਹਾਉ। ਬਿਖ ਮਾਇਆ ਸੰਚ ਬਹੁ ਚਿਤੈ ਬਿਕਾਰ, ਸੁਖ ਪਾਈਐ ਹਰ ਭਜ ਸੰਤ ਸੰਤ ਸੰਗਤੀ ਮਿਲ ਸਤਿਗੁਰੂ ਗੁਰ ਸਾਧੋ। ਜਿਉ ਛੋਹੇ ਪਾਰਸ ਮਨੋਹਰ ਭਏ ਕੰਚਨ ਤਿਉ ਪਤਿਤ ਜਨ ਮਿਲ ਸੰਗਤੀ ਸੁਧ ਹੋਵਤ ਗੁਰਮਤਿ ਸੁਧ ਹਾਦੋ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ ਗੁਰ ਸਤਿਗੁਰੂ ਗੁਰ ਸਾਧੋ। ਚਾਰ ਬਰਨ ਚਾਰ ਆਸਰਮ ਹੈ ਕੋਈ ਮਿਲੈ, ਗੁਰੂ ਗੁਰ ਨਾਨਕ ਸੋ ਆਪ ਤਰੈ ਕੁਲ ਸਗਲ ਤਰਾਦੋ। ਕਾਨੜਾ ਮਹੱਲਾ ਚੌਥਾ। ਹਰ ਜਸ ਗਾਵੋ ਭਗਵਾਨ, ਜਸ ਗਾਵਤ ਪਾਪ ਲਹਾਨ। ਮਤ ਗੁਰਮਤਿ ਸੁਨ ਜਸ ਖਾਨ, ਹਰ ਹੋ ਹੋ ਕਿਰਪਾਨ। ਰਹਾਉ। ਤੇਰੇ ਜਨ ਧਿਆਵੈ ਇਕ ਮਨ ਇਕ ਚਿਤ, ਤੇ ਸਾਧੂ ਸੁਖ ਪਾਵੈ ਜਪ ਹਰ ਹਰ ਨਾਮ ਨਿਧਾਨ। ਉਸਤਤ ਕਰੈ ਪ੍ਰਭ ਤੇਰੀਆ, ਮਿਲ ਸਾਧੂ ਸਾਧ ਜਨਾ, ਗੁਰ ਸਤਿਗੁਰੂ ਭਗਵਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵੈ, ਤੇ ਤਰੇ ਭਵ ਸਿੰਧ ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ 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 ਭਗਵਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵੈ, ਤੇ ਤਰੇ ਭਵ ਸਿੰਧ ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ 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 ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।